ਬਈ ਹੁਣ ਕਿੱਧਰ ਗਿਆ ਸਵਾ ਲੱਖ ਦਾ ਰੇਟ? ਉਹ ਤਾਂ ਤੁਸੀਂ ਕਹਿੰਦੇ ਸੀ ਨਵੇਂ ਸਾਲ ਤੱਕ ਆਫਰ ਆ, ਸਵਾ ਲੱਖ ਦਾ ਦੇਣਾ, ਤੇ ਹੁਣ ਕੀ ਰੇਟ ਕਹੀ ਜਾਂਦੇ?
ਬਈ ਮਹਿੰਗਾਈ ਤਾਂ ਦੇਖ ਲਓ ਕਿੰਨੀ ਹੋਈ ਜਾਂਦੀ ਹੈ। ਬਾਕੀ ਤੁਸੀਂ ਕੰਮ ਤਾਂ ਦੇਖੋ, ਇਹਦੇ ਨਾਲ ਚੇਅਰਾਂ ਵਧਾਤੀਆਂ ਆਪਾਂ, ਕਿੰਗ ਚੇਅਰਾਂ ਦੇ ਨਾਲ ਸੋਫਾ ਦੇ ਰਹੇ ਹੁਣ।
ਉਹ ਬਈ
ਇੱਕ ਕਿੰਗ ਚੇਅਰ ਇਕੱਲੀ ਪੈਂਤੀ ਹਜ਼ਾਰ ਰੁਪਏ ਦੀ ਆ, ਦੋ ਸੱਤਰ ਹਜ਼ਾਰ ਰੁਪਏ ਦੀਆਂ ਚੇਅਰਾਂ ਨੇ।
ਤੇ ਕੀ ਕੀ ਰੇਟ ਕੱਢਿਆ ਬਈ ਹੁਣ?
ਬਈ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦਾ।
ਉਹ ਬਈ ਯਾਰ ਉਹ ਸਵਾ ਲੱਖ ਦਾ ਮੈਂ ਆਪਦੀ ਅੱਖਾਂ ਨਾਲ, ਤੁਸੀਂ ਆਪ ਕਿਹਾ ਸੀ ਨਵੇਂ ਸਾਲ ਤੱਕ ਆਫਰ ਹੈ।
ਮੈਂ ਤੁਹਾਨੂੰ ਕਹਿ ਰਿਹਾਗਾ, ਤੁਸੀਂ ਕੰਮ ਇਹਦੇ ਤੇ ਹੋਇਆ ਦੇਖੋ, ਸ਼ੈਂਪੀਅਨ ਪਾਲਿਸ਼ ਹੈ, ਸਾਰਾ ਲੇਜ਼ਰ ਵੁੱਡ ਦੇ ਵਿੱਚ ਸੋਫਾ ਬਣਿਆ ਹੋਇਆ ਹੈਗਾ, ਨੌਂ ਸੀਟਰ ਸੋਫਾ ਹੈ, ਕਿੰਗ ਚੇਅਰਾਂ ਸੱਤਰ ਹਜ਼ਾਰ ਰੁਪਏ ਦੀਆਂ ਚੇਅਰਾਂ ਹੀ ਵਧ ਗਈਆਂ, ਬਾਕੀ ਕੱਪੜਾ ਵਗੈਰਾ ਸਾਰਾ ਕੁਝ ਇਨਹਾਂਸ ਹੋਇਆਗਾ।
ਹੂੰ ਹਾਂ, ਉਹ ਬਈ ਕੰਮ ਤਾਂ ਪਹਿਲਾਂ ਵਾਲੇ ਸੋਫੇ ਤੇ ਵੀ ਆਪਣਾ ਚੰਗਾ ਸੀ, ਜਿੰਨੇ ਸੋਫੇ ਦਿੱਤੇ ਆ ਕੰਮ ਹਰੇਕ ਤੇ ਚੰਗਾ ਸੀ, ਬਸ ਇਹਦੇ ਤੇ ਡਿਜ਼ਾਈਨ ਦੇਤਾ ਤੇ ਰੇਟ ਵਧਾਤਾ।
ਬਾਈ ਤੁਸੀਂ ਗੱਲ ਪੂਰੀ ਸੁਣੋ, ਇਹਦੇ ਨਾਲ ਨੌਂ ਸੀਟਰ ਸੋਫਾ ਗਾ, ਆਪਾਂ ਹੋਰ ਬਹੁਤ ਆਫਰਾਂ ਇਹਦੇ ਨਾਲ ਆਈਆਂ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦੇ ਵਿੱਚ।
ਹਾਂ ਹਾਂ, ਉਹ ਟੇਬਲ ਆ ਬਈ ਵੱਧ ਤੋਂ ਵੱਧ। ਹਾਂ
ਇੱਧਰ ਉੱਧਰ ਨਿਗਾਹ ਘੁਮਾਓ, ਪਿੱਛੇ ਜੋ ਤੁਸੀਂ ਸ਼ਾਨਦਾਰ ਪਿਆ ਹੋਇਆ ਸਾਗਵਾਨ ਦਾ ਬੈੱਡ ਦੇਖ ਰਹੇ ਹੋ ਸਾਈਡ ਟੇਬਲਾਂ ਨਾਲ, ਇਹ ਵੀ ਇਹਦੇ ਨਾਲ ਹੀ ਹੈ।
ਆਹ ਹਾਂ
ਡਿਜ਼ਾਈਨ ਇਹਦੇ ਵਿੱਚ ਕਾਫੀ ਹੋਣਗੇ, ਜਾਂ ਤੁਸੀਂ ਸੱਜੇ ਦੇਖ ਰਹੇ ਹੋ ਜਾਂ ਆਪਦੇ ਖੱਬੇ ਦੇਖ ਰਹੇ ਹੋ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਲੈ ਸਕਦੇ ਹੋ ਜੋ ਆਪਣੇ ਕੋਲ ਅਵੇਲੇਬਲ ਪਿਆ ਹੈਗਾ।
ਹੂੰ ਇਹਨਾਂ ਚੋਂ ਵੀ ਤੇ
ਬਾਕਸ ਬੈੱਡ ਨੇ, ਸਾਰਾ ਸਾਗਵਾਨ ਦੇ ਵਿੱਚ ਬੈੱਡ ਬਣਿਆ ਹੋਏਗਾ।
ਹਾਂ
ਹੋਰ ਤਾਂ ਹੋਰ ਇਹਦੇ ਨਾਲ ਆਪਾਂ ਗੱਦਾ ਵੀ ਦਵਾਂਗੇ, ਜੋ ਕੱਲਾ ਹੀ ਵੀਹ ਹਜ਼ਾਰ ਰੁਪਏ ਦਾ ਗੱਦਾ ਹੈਗਾ।
ਉਹ ਨਾ ਸੁਪਰੀਮ ਕੰਪਨੀ ਦੇ
ਹਾਂ, ਸੁਪਰੀਮ ਕੰਪਨੀ ਦਾ ਗੱਦਾ, ਵੀਹ ਹਜ਼ਾਰ ਰੁਪਏ ਦਾ ਗੱਦਾ, ਸਾਰਾ ਸੌਫਟੀ ਗੱਦਾ, ਇੰਪੋਰਟਡ ਕੱਪੜਾ ਲੱਗਿਆ ਹੋਇਆ ਇਹਦੇ ਤੇ।
ਜਾਂਦਿਆਂ ਨੂੰ ਲਾਲ ਰੰਗ ਦਾ ਤਾਂ ਨਹੀਂ ਹੁੰਦਾ ਵੀ ਛੋਟਾ ਜਿਹਾ
ਨਾ ਨਾ ਕੋਈ ਦਿੱਕਤ ਨਹੀਂ, ਪੰਜ ਸਾਲ ਦੀ ਗਾਰੰਟੀ ਹੈ ਸਾਡੀ, ਜੇ ਕੋਈ ਦਿੱਕਤ ਆਉਂਦੀ ਤਾਂ ਹੀ ਬੈਠੇ ਆ, ਕੋਈ ਚੱਕਰ ਹੀ ਨਹੀਂ।
ਤਾਂ ਫੇਰ ਤਾਂ ਕੰਮ ਓਕੇ ਹੀ ਹੈ। ਤੇ
ਨਾ ਓਕੇ ਹਜੇ ਹੋਇਆ ਨਹੀਂ, ਤੁਹਾਡੇ ਮੁਤਾਬਕ ਓਕੇ ਹੋ ਗਿਆ, ਮੇਰੇ ਮੁਤਾਬਕ ਹਜੇ ਓਕੇ ਹੋਇਆ ਨਹੀਂ। ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਸੋਫਾ ਹੋ ਗਿਆ ਕਿੰਗ ਚੇਅਰਾਂ ਵਾਲਾ, ਬੈੱਡ ਹੋ ਗਿਆ, ਨਾਲ ਗੱਦਾ ਹੋ ਗਿਆ, ਨਾਲ ਆਪਾਂ ਟਾਲੀ ਦਾ ਤੁਹਾਨੂੰ ਆ ਡਾਈਨਿੰਗ ਟੇਬਲ ਦੇ ਦਾਂਗੇ।
ਹੁਣ ਕੀ ਰਹਿ ਗਿਆ? ਹਾਂ, ਲੱਗ ਪੈਸੇ ਤਾਂ
ਅਲੱਗ ਪੈਸੇ ਨਹੀਂ, ਸਿਰਫ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦੇ ਵਿੱਚ ਹੀ ਦਵਾਂਗੇ। ਟਾਲੀ ਦਾ ਡਾਈਨਿੰਗ ਟੇਬਲ ਸਾਰੀ ਹੈਵੀ, ਇਹਦੇ ਤੇ ਕਢਾਈ ਕੀਤੀ ਹੋਈ ਹੈ। ਡਿਜ਼ਾਈਨ ਆਪਣੇ ਕੋਲ ਹੋਰ ਵੀ ਕਾਫੀ ਨੇ, ਜਿਵੇਂ ਉਹ ਪਿਆਗਾ, ਆ ਪਿਆ, ਬਾਕੀ ਆਉਂਦੇ ਜਾਂਦੇ ਰਹਿੰਦੇ ਨੇ।
ਬਈ ਹੁਣ ਬੰਦੇ ਪੁੱਛਣਗੇ ਕਿਸ਼ਤਾਂ ਕਿੰਨੀਆਂ ਦੇਣੀਆਂ ਨੇ, ਹੁਣ ਉਹ ਵੀ ਦੱਸ ਦਿਓ ਵੀ ਕੋਈ ਕਿਸ਼ਤ ਨਹੀਂ।
ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦੇ ਵਿੱਚ ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ।
ਹੂੰ ਚਲ ਹੁਣ ਕਰ ਗੱਲ,
ਪੰਜ ਹਜ਼ਾਰ ਰੁਪਇਆ ਤੁਸੀਂ ਪਹਿਲਾਂ ਐਡਵਾਂਸ ਸਾਨੂੰ ਜਮ੍ਹਾਂ ਕਰਾਉਣਾ, ਬਾਕੀ ਦੀ ਪੇਮੈਂਟ ਤੁਸੀਂ ਘਰੋਂ ਦੇ ਸਕਦੇ ਹੋ।
ਉਦੋਂ ਵੀ ਫਾਇਦਾ ਹੋ ਗਿਆ, ਪੰਜਾਬ ਦੀ ਡਿਲੀਵਰੀ ਫ੍ਰੀ ਹੋ ਗਈ, ਹੋਰ ਵੀ ਫਾਇਦਾ ਹੋ ਗਿਆ।
ਹਾਂਜੀ,
ਆਉਣਾ ਕਿੱਥੇ ਬੂਬੀ, ਲੋਕੇਸ਼ਨ ਕੀ ਆਪਣੀ?
ਜੇ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਨਾਗਾ, ਬੱਸ ਸਟੈਂਡ ਰੋਡ ਤੇ ਪ੍ਰੇਮ ਪ੍ਰਧਾਨ ਮਾਰਕੀਟ ਦੇ ਆਪੋਜ਼ਿਟ, ਬਾਕੀ ਸਾਨੂੰ ਕਾਲ ਕਰਕੇ ਆ ਸਕਦੇ ਹੋ।
ਹਾਂ।